ਬਟਾਲੇ ਦੇ ਨੇੜਲੇ ਪਿੰਡ ਸੰਗਰਾਏ ਵਿੱਚ ਜਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਵੀਰ ਸਿੰਘ ਭਗਵਾਨ ਵਾਲਮੀਕਿ ਕਰਾਂਤੀ ਰਜਿਸਟਰ ਦੇ ਪ੍ਰਧਾਨ ਹਨ। ਇਹ ਮੀਟਿੰਗ ਵਿੱਚ ਭਾਈ ਵੀਰ ਸਿੰਘ ਨੇ ਦੱਸਿਆ ਕਿ ਜਿੱਥੇ-ਜਿੱਥੇ ਸਾਡੇ ਗਰੀਬ ਸਮਾਜ ਅਤੇ ਪੰਜਾਬ ਦੀ ਧਰਤੀ ਨਾਲ ਧੱਕਾ ਹੁੰਦਾ ਆਇਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਸਮਾਜ ਦਾ ਸਾਥ ਦਿੰਦੇ ਹਨ ਅਤੇ ਸਮਾਜ ਨਾਲ ਕੰਧੇ ਨਾਲ ਕੰਧਾ ਲਾ ਕੇ ਸਮਾਜ ਦਾ ਸਾਥ ਦਿੰਦੇ ਹਨ। ਅਜਿਹੇ ਬਹੁਤ ਸਾਰੇ ਪਿੰਡ ਹਨ ਜਿਨ੍ਹਾਂ ਵਿੱਚ ਸਾਡੇ ਗਰੀਬ ਸਮਾਜ ਦੀ ਸ਼ਮਸ਼ਾਨ ਘਾਟ ਦੀ ਜਗ੍ਹਾ ਮੱਲੀ ਹੋਈ ਸੀ ਅਤੇ ਲੋਕਾਂ ਉੱਤੇ ਦਬਾਅ ਅਤੇ ਅੱਤਿਆਚਾਰ ਕੀਤਾ ਜਾਂਦਾ ਸੀ। ਕਈ ਥਾਵਾਂ ਤੇ ਅਜਿਹੇ ਪਿੰਡ ਹਨ ਜਿਨ੍ਹਾਂ ਪਿੰਡਾਂ ਦੇ ਅੰਦਰ ਗਰੀਬ ਸਮਾਜ ਨੂੰ ਕੂੜਾ ਕਰਕਟ ਸੁੱਟਣ ਵਾਲੀ ਜਗ੍ਹਾ ਹੁੰਦੀ ਆ, ਉਹ ਜਗ੍ਹਾ ਵੀ ਮੱਲੀਆਂ ਹੋਈਆਂ ਸਨ। ਉਹਨਾਂ ਦਾ ਕਹਿਣਾ ਹੈ ਕਿ ਕਾਨੂੰਨ ਨੇ ਤੇ ਸਮਾਜ ਨੇ ਉਹਨਾਂ ਦਾ ਬਹੁਤ ਸਾਥ ਦਿੱਤਾ ਹੈ। ਜਿਹੜੇ ਲੋਕਾਂ ਨੇ ਗਰੀਬ ਲੋਕਾਂ ਉੱਤੇ ਅੱਤਿਆਚਾਰ ਕੀਤਾ, ਉਹਨਾਂ ਲੋਕਾਂ ਉੱਤੇ ਪਰਚੇ ਵੀ ਕਰਵਾਏ ਗਏ। ਸਾਡੇ ਪ੍ਰਧਾਨ ਸ਼੍ਰੀ ਸਰਵਣ ਸਿੰਘ ਜੀ ਨੇ ਤੇ ਅਸੀਂ ਉਹਨਾਂ ਲੋਕਾਂ ਨੂੰ ਇਨਸਾਫ ਦਿਵਾ ਦਿੱਤਾ। ਪ੍ਰਧਾਨ ਵੀਰ ਸਿੰਘ ਦਾ ਕਹਿਣਾ ਹੈ ਕਿ ਉਹ ਇੱਦਾਂ ਦੇ ਮਸਲੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਮਸਲੇ ਹੱਲ ਕਰਦੇ ਹਨ ਤੇ ਗਰੀਬ ਲੋਕਾਂ ਦੀ ਮਦਦ ਕਰਦੇ ਹਨ। ਇਹ ਮੀਟਿੰਗ ਸੁਖਵਿੰਦਰ ਸਿੰਘ, ਤਰਲੋਕ ਸਿੰਘ, ਬਲਵਿੰਦਰ ਸਿੰਘ, ਬਲਕਾਰ ਸਿੰਘ, ਹਰਭਜਨ ਸਿੰਘ ਦੁਆਰਾ ਕਰਵਾਈ ਗਈ। ਨਵਨੀਤ ਕੌਰ ਅਟਵਾਲ ਅਤੇ ਲਵਪ੍ਰੀਤ ਕੌਰ ਅਟਵਾਲ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਾਮ ਕੀ ਹੈ?
ਵੀਰ ਸਿੰਘ।
ਹਾਂਜੀ, ਜਿਹੜੀ ਮੀਟਿੰਗ ਰੱਖੀ ਗਈ ਹੈ, ਇਹ ਕਿਸ ਮਾਮਲੇ 'ਚ ਰੱਖੀ ਗਈ ਹੈ?
ਮੀਟਿੰਗ ਰੱਖਣ ਦਾ ਕਾਰਨ ਕਿਉਂਕਿ ਸਾਡੀ ਇੱਕ ਸੰਸਥਾ ਜਥੇਬੰਦੀ, ਜਿਸ ਦੇ ਪੰਜਾਬ ਪ੍ਰਧਾਨ, ਸਾਡੀ ਸੰਸਥਾ ਦਾ ਨਾਮ ਭਗਵਾਨ ਵਾਲਮੀਕੀ ਕ੍ਰਾਂਤੀ ਸੈਨਾ ਹੈ ਔਰ ਇਸ ਦੇ ਪੰਜਾਬ ਪ੍ਰਧਾਨ ਜਿਹੜੇ ਸਰਵਨ ਗਿੱਲ ਜੀ, ਹੈੱਡ ਆਫਿਸ ਕਪੂਰਥਲਾ, ਆਪਣੇ ਡਿਸਟ੍ਰਿਕਟ ਦਾ ਆਫਿਸ ਜਿਹੜਾ ਉਹ ਅੱਜ ਗੁਰਦੁਆਰਾ ਸ੍ਰੀ ਅਚਲ ਸਾਹਿਬ ਅੱਡੇ ਦੇ ਉੱਪਰ ਹੈ। ਔਰ ਸੰਸਥਾ ਦੇ ਨਾਲ ਇਹ ਸਮਾਜਿਕ ਇੱਕ ਸੰਸਥਾ ਔਰ ਸੰਸਥਾ ਦੇ ਨਾਲ ਜੁੜਨ ਵਾਸਤੇ ਆਪਾਂ ਇਹ ਪਰਿਵਾਰ ਆ ਸਾਡਾ, ਲੰਬੇ ਸਮੇਂ ਤੋਂ ਅਸੀਂ ਚੱਲਦੇ ਆ ਰਹੇ ਹਾਂ ਇਕੱਠੇ। ਔਰ ਅੱਜ ਇੱਕ ਉਪਰਾਲਾ ਕੀਤਾ ਗਿਆ ਕਿ ਅਸੀਂ ਇੱਕ ਛੋਟੀ ਜਿਹੀ ਮੀਟਿੰਗ ਰੱਖੀਏ, ਸਮਾਜ ਦੇ ਇਸ ਟਾਈਮ ਸਮਾਜ ਦੇ ਚੱਲ ਰਹੇ ਮੁੱਦਿਆਂ ਦੇ ਸਬੰਧ ਦੇ ਅੰਦਰ ਕੋਈ ਗੱਲਬਾਤ ਕਰ ਸਕੀਏ। ਮੀਟਿੰਗ ਰੱਖਣ ਦਾ ਕਾਰਨ ਇਹ ਸੀ।
ਸਰ, ਜਿਵੇਂ ਕਿ ਤੁਹਾਡੇ ਨਾਲ ਹੁਣ ਵੀ ਲੋਕ ਜਿਹੜੇ ਆ ਤੁਹਾਡੇ ਸਪੋਰਟ ਕਰਦੇ ਆ, ਮੀਨਿੰਗ ਕਿ ਸੰਸਥਾ ਦੇ ਨਾਲ ਹੀ ਲਾ ਲਓ ਤੁਸੀਂ ਕਿ ਸੰਸਥਾ ਦੇ ਨਾਲ ਤੁਹਾਡਾ ਕੰਮ ਕਰਨਗੇ, ਹਨਾ, ਤੇ ਤੁਸੀਂ ਵੀ ਗਾੜੀ ਇਹਨਾਂ ਦੇ ਨਾਲ ਸਹਿਯੋਗ ਦਿਓਗੇ ਆਪਣਾ?
ਮੈਂ ਇਹ ਅਕਸਰ ਗੱਲ ਕਰਦਾ ਕਿ ਸੰਸਥਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਕਿਰਪਾ ਦੇ ਅਨੁਸਾਰ, ਜਿਨ੍ਹਾਂ ਨੇ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ, ਉਹਨਾਂ ਦੇ ਨਾਮ ਤੇ ਸਾਡੀ ਸੰਸਥਾ ਬਣੀ ਹੈ। ਔਰ ਜਿਹੜੀ ਸਾਡੀ ਪੰਜਾਬ ਟੀਮ ਆ, ਉਹ ਬਹੁਤ ਹੀ ਲਾਇਕ ਆ। ਇੱਥੋਂ ਤੱਕ ਕਿ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਆ, ਲਗਭਗ 45 ਤੋਂ 46 ਸਾਲ ਉਹਨਾਂ ਦੀ ਏਜ ਆ ਤੇ ਸਿਹਤ ਪੱਖੋਂ ਵੀ ਬਹੁਤ ਸੋਹਣੀ ਉਹਨਾਂ ਦੀ ਸਿਹਤ ਆ, ਲੇਕਿਨ ਉਹਨਾਂ ਨੇ ਪ੍ਰਣ ਕੀਤਾ ਕਿ ਮੈਂ ਸਾਰੀ ਜ਼ਿੰਦਗੀ ਸਮਾਜ ਦੀ ਸੇਵਾ ਕਰਾਂਗਾ, ਵਿਆਹ ਨਹੀਂ ਕਰਾਵਾਂਗਾ। ਔਰ ਜਿਨ੍ਹਾਂ ਦੇ ਪੰਜਾਬ ਪ੍ਰਧਾਨ, ਜਿਨ੍ਹਾਂ ਨੇ ਪੂਰੀ ਟੀਮ ਨੂੰ ਚਲਾਉਣਾ, ਜਿਨ੍ਹਾਂ ਦੇ ਪੰਜਾਬ ਪ੍ਰਧਾਨ ਏਡੇ ਨੇਕ ਹੋਣ, ਤੇ ਉਸ ਸੰਸਥਾ ਦੇ ਕਿਸੇ ਵੀ ਵਰਕਰ ਦੇ ਨਾਲ ਕਦੇ ਧੱਕਾ ਨਹੀਂ ਹੁੰਦਾ। ਔਰ ਇਹ ਸਾਡਾ ਪਰਿਵਾਰ ਆ, ਅਸੀਂ ਹਮੇਸ਼ਾ ਹੀ ਇਸ ਪਰਿਵਾਰ ਦੇ ਨਾਲ ਖੜ੍ਹੇ ਆ। ਪਰਿਵਾਰ ਪਰਿਵਾਰ ਦੀ ਬਾਂਹ ਫੜਦਾ, ਭੱਜੀਆਂ ਬਾਹਾਂ ਗਲ ਨੂੰ ਆਉਂਦੀਆਂ। ਅਸੀਂ ਸਾਰੇ ਭਰਾ ਵਾਂ। ਨਾ ਇਹਨਾਂ ਮੇਰੀ ਸਪੋਰਟ ਕਰਨੀ, ਨਾ ਮੈਂ ਕਰਨੀ। ਅਸੀਂ ਇੱਕ ਪਰਿਵਾਰ ਆ। ਜਦੋਂ ਵੀ ਇੱਕ ਦੂਜੇ ਦੇ ਉੱਤੇ ਕਦੀ ਸਮਾਜਿਕ ਤੌਰ ਤੇ ਭੀੜ ਪਈ, ਜਦੋਂ ਵੀ ਪਤਾ ਲੱਗਾ ਕਿ ਕਿਤੇ ਸਾਡੇ ਸਮਾਜ ਦੇ ਨਾਲ, ਨਿਰਾ ਇਹੀ ਨਹੀਂ, ਅਸੀਂ ਇੱਕ ਪਰਿਵਾਰ ਬਣ ਕੇ ਚੱਲੇ ਆ ਕਿ ਪੰਜਾਬ ਦੇ ਕਿਸੇ ਵੀ ਕੋਨੇ ਦੇ ਅੰਦਰ ਕਦੇ ਵੀ ਕਿਸੇ ਧੀ ਨਾਲ, ਭੈਣ ਨਾਲ, ਬਜ਼ੁਰਗ ਨਾਲ, ਮਾਤਾ ਨਾਲ, ਜਿਵੇਂ ਅਕਸਰ ਚੱਲਦਾ ਕਿ ਕਿਸੇ ਦਾ ਥਾਂ ਖੋਹ ਲਿਆ, ਕਿਸੇ ਗਰੀਬ ਦੀ ਧੀ ਭੈਣ ਦੀ ਇੱਜ਼ਤ ਲੁੱਟ ਲਈ, ਲੇਕਿਨ ਪਰਚੇ ਨਹੀਂ ਦਰਜ ਹੁੰਦੇ। ਕਿਸੇ ਗਰੀਬ ਦੀ ਵੱਢ ਟੁੱਕ ਕਰਤੀ, ਉੱਥੇ ਪਰਚੇ ਨਹੀਂ ਦਰਜ ਹੁੰਦੇ। ਐਦਾਂ ਦੀ ਸਮੱਸਿਆਵਾਂ ਦੇ ਵਿੱਚ ਇਹ ਪਰਿਵਾਰ ਜਿਹੜਾ ਇੱਕ ਭਗਵਾਨ ਵਾਲਮੀਕੀ ਕ੍ਰਾਂਤੀ ਸੈਨਾ ਦਾ ਜਿਹੜਾ ਪਰਿਵਾਰ ਆ, ਉਹ ਸਾਰਿਆਂ ਦੇ ਨਾਲ ਆਪਾਂ ਖੜਨ ਲਈ ਤਿਆਰ ਆ। ਹਮੇਸ਼ਾ ਹੀ ਆਪਣੇ ਸਮਾਜ ਦੇ ਹਿੱਤ 'ਚ ਖੜ੍ਹੇ ਆ। ਤੇ ਜਦ ਤੱਕ ਇਸ ਜੀਵਨ ਦੇ ਅੰਦਰ ਜਾਨ ਆ, ਇਸ ਜੀਵਨ ਦੇ ਅੰਦਰ ਸਾਹ ਆ, ਉਸ ਪਰਮ ਪਿਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ, ਸਤਿਗੁਰੂ ਦੀ ਕਿਰਪਾ ਦੇ ਸਦਕਾ ਆਪਾਂ ਸਮਾਜ ਦੇ ਨਾਲ।
ਹਾਂਜੀ ਸਰ, ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਸੰਸਥਾ ਦੇ ਨਾਲ?
ਸੰਸਥਾ ਦੇ ਅੰਦਰ ਮੈਂ ਲਗਭਗ 25 ਅਕਤੂਬਰ 2012 ਦੇ ਅੰਦਰ ਆਇਆ ਔਰ ਲਗਭਗ ਮੈਨੂੰ 11.75 ਸਾਲ ਦੇ ਕਰੀਬ ਇਸ ਸੰਸਥਾ ਦੇ ਨਾਲ ਜੁੜਿਆਂ ਹੋ ਗਏ। ਔਰ ਇਸ ਸੰਸਥਾ ਦੇ ਅੰਦਰ ਰਹਿੰਦਿਆਂ ਮੈਂ ਆਪਣੇ ਹੀ ਏਰੀਏ ਦੀ ਗੱਲ ਕਰਦਾ ਕਿ ਜਦੋਂ ਮੈਨੂੰ ਇਸ ਸੇਵਾ ਦਾ ਮੌਕਾ ਮਿਲਿਆ, ਪੰਜਾਬ ਟੀਮ ਨੇ ਜਦੋਂ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ, 26 ਅਗਸਤ 2013 ਦੇ ਅੰਦਰ ਮੈਨੂੰ ਜਿਹੜਾ ਉਹ ਜ਼ਿਲ੍ਹਾ ਪ੍ਰਧਾਨ ਬਣਾਇਆ, ਉਸ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੇ ਐਸੇ ਮਸਲੇ ਜਿੱਥੇ ਸਮਾਜ ਦੇ ਨਾਲ ਧੱਕਾ ਹੁੰਦਾ ਸੀ, ਸਮਾਜ ਦੇ ਨਾਲ ਅਤਿਆਚਾਰ ਹੁੰਦਾ ਸੀ, ਜਥੇਬੰਦੀ ਦੀ ਪੰਜਾਬ ਟੀਮ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ, ਉਹਨਾਂ ਦੀ ਰਹਿਨੁਮਾਈ ਦੇ ਅਨੁਸਾਰ ਸਮਾਜ ਨੂੰ ਹਮੇਸ਼ਾ ਹੀ ਜਿਹੜਾ ਉਹ ਇਨਸਾਫ ਦਿਵਾਇਆ ਔਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਜਿਹੜਾ ਸਾਡੇ ਨਾਲ ਸਮਾਜ ਜੁੜਿਆ ਹੋਇਆ।